ਸਾਡੇ ਪਿੰਡ ਨੂੰ ਜਿਹੜੀ ਕਾਲੇ ਪਾਣੀ ਦੀ ਸਜ਼ਾ ਹੈਗੀ, ਉਹ ਅਸੀਂ 4 ਸਾਲਾਂ ਤੋਂ ਸਜ਼ਾ ਕੱਟ ਰਹੇ ਹਾਂ ਕਾਲੇ ਪਾਣੀ ਦੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੌੜ ਕਲਾਂ, ਉਹਦੇ ਵਿੱਚ 4 ਫੁੱਟ ਘੱਟੋ ਘੱਟ ਪਾਣੀ ਭਰਿਆ ਹੋਇਆ ਹੈਗਾ। ਉੱਥੇ ਸਰਕਾਰੀ ਐਲੀਮੈਂਟਰੀ ਸਕੂਲ ਪੈਂਦਾ ਹੈਗਾ, ਉੱਥੇ ਘੱਟੋ ਘੱਟ ਲੱਖ ਲੱਖ ਪਾਣੀ ਖੜਾ ਹੈਗਾ। ਸਰਕਾਰ ਦਾ ਮੁਹੱਲਾ ਕਲੀਨਿਕ ਅਤੇ ਆਰਓ ਆ ਜਿਹੜਾ, ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈਗਾ। ਸਾਰਾ ਪਿੰਡ ਆ ਜਿਹੜਾ ਬਿਲਕੁਲ ਬਲੌਕ ਹੋ ਚੁੱਕਿਆ ਹੈਗਾ।
ਸਾਡੀਆਂ ਵੋਟਾਂ ਪਾਈਆਂ ਹੋਈਆਂ ਇਹਨੇ ਖੇਚ ਪਾਤੀਆਂ। ਅਸੀਂ ਐਂ ਕਹਿੰਦੇ ਸੀ ਵੀ ਸਾਡਾ ਕੁਝ ਬਣ ਜੂਗਾ, ਸਾਡੇ ਬੱਚਿਆਂ ਦਾ ਕੁਝ ਬਣੂਗਾ।
ਮੈਨੂੰ ਹੱਥ ਕਰਕੇ ਐਂ ਹੱਥ ਜੋੜ ਕੇ ਕਹੇਗਾ, ਮਾਤਾ ਕੱਢਾਂਗੇ ਪਾਣੀ। ਮੁੜ ਕੇ ਮੂੰਹ ਨਹੀਂ ਦਿਖਾਇਆ ਉਹ ਬੰਦੇ ਨੇ। ਨਾ ਨਾ, ਕਦੇ ਨਹੀਂ ਆਇਆ।
ਆਇਆ ਜੀ, ਵੋਟਾਂ ਲੈਣ ਵੇਲੇ ਆਉਂਦੇ, ਸਾਡੇ ਕੋਈ ਨਹੀਂ ਆਉਂਦਾ।
ਸਾਡੇ ਆਉਂਦੇ ਕਿ ਅਸੀਂ ਤਾਂ ਜਮਾ ਵੋਟਾਂ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ।
ਨਾ ਅਸੀਂ ਵੋਟਾਂ ਪਾਈਏ, ਨਾ ਅਸੀਂ ਵੜਨ ਦਈਏ, ਅਸੀਂ ਨਹੀਂ ਵੜਨ ਦਿੰਦੇ।
ਰੇੜੀ ਤੇ ਪਾ ਕੇ ਲੈ ਕੇ ਗਏ ਆਂਗੇ ਮੁਰਦਿਆਂ ਨੂੰ, ਕੋਈ ਗੱਡੀ ਵੀ ਨਹੀਂ ਆ ਰਹੀ ਤੇ ਚਾਲੀਆਂ ਦੇ ਉੱਤੇ ਦੀ ਵੀ ਲਾਸ਼ ਲੈ ਕੇ ਗਏ ਆਂਗੇ।
ਜਿਉਣਾ ਵੀ ਔਖਾ, ਮਰਨਾ ਵੀ ਔਖਾ।
ਹਾਂ, ਜਿਉਣਾ ਵੀ ਔਖਾ, ਮਰਨਾ ਵੀ ਔਖਾ।
ਮੇਰਾ ਖੁਦ ਮਕਾਨ ਪਾਟ ਕੇ ਨਵਾਂ ਮਕਾਨ ਪਾਇਆ ਹੋਇਆ ਸੀਗਾ ਜੀ। ਇਹ ਕਾਲੀ ਕਾਂਗਰਸ ਨੇ ਗੰਦੇ ਨਿਕਲੇ ਨੇ, ਆ ਖਾਣੇ ਵਾਲਾ ਇਦੂ ਗੰਦਾ ਨਿਕਲਿਆ ਜੀ। ਮੇਰਾ ਖੁਦ ਮਕਾਨ ਜਾ ਕੇ ਦੇਖ ਲਓ, ਇੰਨਾ ਗੰਦਾ, ਗੋਡੇ ਗੋਡੇ ਪਾਣੀ ਹੈ, ਲੱਡੂਆਂ ਨਾਲ ਤੋਲਿਆ। ਸਾਨੂੰ ਕਹਿੰਦਾ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦਾਂਗੇ। ਆਇਆ ਕੁੱਤਾ, ਕੁੱਤੇ ਨੇ ਮੂੰਹ ਵੀ ਨਹੀਂ ਦਿਖਾਇਆ ਖਾਣੇ ਵਾਲੇ ਨੇ, ਇੰਨਾ ਗੰਦਾ ਨਿਕਲਿਆ।
ਚੰਡੀਗੜ੍ਹ ਝੀਲ ਬਣਾ ਦਿੱਤੀ।
ਹਾਂ, ਝੀਲ ਬਣਾ ਰੱਖੀ, ਝੀਲਾਂ ਹੀ ਕਿਸ਼ਤੀਆਂ ਚੱਲਦੀਆਂ ਜੀ।
ਇੱਟਾਂ ਕਰਕੇ ਸਕੂਲ ਗਏ ਆ ਜੀ, ਆਪ ਇੱਟਾਂ ਚੱਕ ਕੇ ਜੀ, ਬੂਟ ਲਾ ਕੇ ਗਏ ਆ ਜੀ, ਬੂਟ ਬੈਗ 'ਚ ਪਏ ਆ ਜੀ। ਜੇ ਬੂਟ ਨਾ ਪਾ ਕੇ ਜਾਵਾਂਗੇ, ਸਾਰੇ ਗਾਲਾਂ ਦੇਣਗੇ ਜੀ।
ਤੇਜ਼ਾਬ ਵਰਗਾ ਪਾਣੀ ਹੈ ਜੀ।
ਤੇਜ਼ਾਬ ਵਰਗਾ ਪਾਣੀ ਹੈ ਜੀ।
ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਇਹੀ ਸਕੂਲਾਂ ਵਿੱਚ ਤਾਂ ਤੁਹਾਡੇ
ਕੁਛ ਨਹੀਂ ਆਇਆ ਜੀ।
ਡੁੱਬਿਆ ਹੋਇਆ ਜਮੀ, ਤੈਰਨ ਵਾਲਾ ਕੰਮ, ਕਿਸ਼ਤੀਆਂ ਛੱਡਣ ਵਾਲਾ ਕੰਮ ਹੋਇਆ ਪਿਆ ਸਕੂਲ 'ਚ।
ਅਸੀਂ ਤਾਂ ਮਾਸਟਰਾਂ ਨੂੰ ਵੀ ਆਪ ਨਾਂਗਾ ਕਰਕੇ ਇੱਟਾਂ ਧਰ ਕੇ ਫੇਰ ਮਾਸਟਰ ਲੰਘਾਏ ਆ ਜੀ।
ਗੰਦਾ ਪਾਣੀ ਆ ਜਿਹੜਾ ਸਾਡੇ ਘਰਾਂ 'ਚ ਅਸੀਂ ਪੀਂਦੇ ਆ, ਉਹ ਸਾਫ਼ ਪਾਣੀ ਨਹੀਂ ਹੈਗਾ। ਗੰਦਾ ਪਾਣੀ ਸੀਵਰੇਜ ਦੇ ਅਸੀਂ ਪੀਂਦੇ ਆ, ਗੰਦਾ ਪਾਣੀ ਨਾਲ ਨਹਾਉਂਦੇ ਆ ਅਸੀਂ। ਸਾਡੇ ਲੋਕਾਂ ਨੂੰ ਕਾਲਾ ਪੀਲੀਆ, 100 ਦੇ ਵਿੱਚੋਂ 40% ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ।
ਉਹਦੇ ਤਾਂ ਬਹੁਤ ਪੈਰੀਂ ਹੱਥ ਲਾਏ, ਗਲੀ ਗਲੀ ਫਿਰਿਆਗਾ। ਹੁਣ ਸਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ ਕਿ ਹੁਣ ਕਿੱਥੇ ਹੈਗਾ ਮੈਂ ਸਰਕਾਨੇ ਵਾਲਾ। ਇੱਕ ਵਾਰੀ ਤਾਂ ਆਵੇ ਸਾਡੇ ਸਾਹਮਣੇ। ਮੈਨੂੰ ਖੁਦ ਕਾਲਾ ਪੀਲੀਆ ਗਾ, ਹਾਂ, ਇਸ ਪਾਣੀ ਦੇ ਕਾਰਨ।
ਕਿੰਨਾ ਸਮਾਂ ਹੋ ਗਿਆ ਪਾਣੀ ਖੜਦੇ ਨੂੰ ਤੁਹਾਡੇ?
ਸਾਡੇ 4-5 ਸਾਲ ਤਾਂ ਹੁਣ ਹੋ ਗਏ।
4-5 ਸਾਲ।
ਹਾਂ, ਪਹਿਲਾਂ ਥੋੜਾ ਜਿਹਾ ਠੀਕ ਸੀ, ਹੁਣ ਤਾਂ ਜਮੀ ਨਰਕ ਆ।
ਇਹੀ ਮੈਸਰਖਾਨੇ ਵਾਲੇ ਨੇ ਇੱਕ ਥਾਪੜੀ ਸੀਗੀ, ਕਹਿੰਦਾ ਜੇ ਇੱਥੇ ਪਾਣੀ ਖੜ ਜੇ ਧੁੱਪ, ਮੇਰੇ ਕੋਲੇ ਆ ਕੇ ਮੰਜੇ ਤੇ ਬਹਿੰਦਾ ਰਿਹਾ ਇਹੀ ਮੈਸਰਖਾਨੇ ਵਾਲਾ। ਮਹਾ ਜੇ ਉੱਥੇ ਕੇ ਮੈਂ ਪਾਣੀ ਉਹ ਕਰਨਾ, ਮਹਾ ਤੇਰੇ ਤਾਂ ਆਪਦੇ ਪਾਣੀ ਬਾਹਰ ਚ ਪਾਣੀ ਖੜਾ, ਸਾਡਾ ਪਾਣੀ ਕਰੇ ਹਾਂ, ਐਮਐਲਏ ਦੇ ਬਾਹਰ ਚ ਪਾਣੀ ਖੜਾ, ਤੂੰ ਸਾਡਾ ਕੀ ਕਰੇਂਗਾ?
ਐਮਐਲਏ ਦੇ ਬਾਹਰ ਚ ਪਾਣੀ ਖੜਾ।
ਤੇ ਚੱਪਲਾਂ ਨਹੀਂ ਸੀ ਪਾਉਂਦੇ, ਨੰਗੇ ਪੈਰੀਂ ਜਾਣਾ ਪੈਂਦਾ। ਸਾਨੂੰ ਇਹ ਲੱਗਦਾ ਵੀ ਆਉਣ ਵਾਲੀਆਂ ਸਰਕਾਰਾਂ ਵੀ ਸਾਨੂੰ ਲੱਗਦਾ ਵੀ ਇਸ ਕੰਮੋਂ ਸਾਨੂੰ ਨਿਜਾਤ ਨਹੀਂ ਦਵਾ ਸਕਦੀਆਂ। ਜੇ ਕੋਈ ਨਾਂ ਵੀ ਲੈ ਲੈ ਵੀ ਵੱਡੇ ਮੌੜੀ ਯਾਰ ਅਸੀਂ ਰਿਸ਼ਤਾ ਕਰਨਾ, ਅਗਲਾ ਕਹਿੰਦਾ ਯਾਰ ਅਸੀਂ ਤਾਂ ਤੁਹਾਡੇ ਪਿੰਡ ਰਿਸ਼ਤਾ ਨਹੀਂ ਕਰਦੇ। ਕਿਉਂ? ਕਿਉਂਕਿ ਤੁਹਾਡੇ ਤਾਂ ਲੰਘਣ ਨੂੰ ਥਾਂ ਹੀ ਨਹੀਂ।
ਸਾਡੇ ਤਾਂ ਘਰ ਪਾਟੇ ਪਏ ਹੈਗੇ, ਕਿਸੇ ਪਾਸੇ ਨਾਗਾ ਨਹੀਂ ਹੈਗਾ ਪਾਣੀ ਲੰਘਣ ਨੂੰ। ਬਹੁਤ ਔਖੇ ਆ ਜੀ ਅਸੀਂ।
ਗਰੀਬਾਂ ਦਾ ਕੋਈ ਨਹੀਂ, ਅਮੀਰਾਂ ਦੇ ਨੇ ਸਾਰੇ, ਕੋਈ ਨਹੀਂ ਬਣਦਾ ਸਾਡਾ।
ਤਨਖਾਹਾਂ ਲੈ ਕੇ ਘਰੇ ਬਹਿ ਜਾਂਦੇ ਨੇ, ਸਾਡੀ ਗੱਲ ਕਿਹਨੇ ਸੁਣਨੀ?
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦਾ ਪਿੰਡ ਮੌੜ ਕਲਾਂ ਸਾਰਾ ਡੁੱਬ ਚੁੱਕਿਆ, ਤਸਵੀਰਾਂ ਤੁਹਾਨੂੰ ਉੱਤੇ ਦਿਖਾ ਦਿੰਨੇ ਆ। ਇਸ ਵਕਤ ਜਿਹੜਾ ਧਰਨਾ ਲਾ ਲਿਆ ਗਿਆ ਪਿੰਡ ਵਾਸੀਆਂ ਦੇ ਵੱਲੋਂ, ਲਗਭਗ ਲੋਕ ਆ ਜਿਹੜੇ ਉਹ ਸਾਰੇ ਇੱਥੇ ਪਹੁੰਚ ਰਹੇ ਆ, ਕਿਉਂਕਿ ਪਿੰਡ ਦਾ ਸਕੂਲ, ਪਿੰਡ ਦਾ ਹਸਪਤਾਲ, ਪਿੰਡ ਦੇ ਘਰ ਸਾਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਹਾਲਾਤ ਆ ਜਿਹੜੇ ਉਹ ਬਹੁਤ ਮਾੜੇ ਹੋ ਚੁੱਕੇ ਆ, ਜਿਸ ਕਾਰਨ ਲੋਕ ਆ ਜਿਹੜੇ ਸਾਰੇ ਘਰਾਂ ਤੋਂ ਬਾਹਰ ਆ ਚੁੱਕੇ ਆ ਕੇ ਇਹਨਾਂ ਨੇ ਇੱਥੇ ਧਰਨਾ ਲਾਇਆ, ਕਿਉਂਕਿ ਇੱਥੇ ਜਿਹੜੀ ਥਾਂ ਉਹ ਸੁੱਕੀ ਹੈ। ਗੱਲਬਾਤ ਕਰਦੇ ਆ ਬਾਈ ਜੀ, ਸਭ ਤੋਂ ਪਹਿਲਾਂ ਤਾਂ ਕੀ ਹਾਲਾਤ ਨੇ ਪਿੰਡ ਦੇ, ਇੱਥੇ ਧਰਨਾ ਲਾਉਣ ਦਾ ਕੀ ਕਾਰਨ ਹੈ ਜੀ ਅੱਜ ਦਾ?
ਇਹ ਜੀ ਸੀਵਰੇਜ ਦੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਧਰਨਾ ਲਾਇਆ ਜੀ। ਇਹ ਜੀ ਘੱਟੋ ਘੱਟ ਸਾਨੂੰ 3 ਸਾਲ ਹੋ ਗਏ ਜੀ ਪਾਣੀ ਦੀ ਸਮੱਸਿਆ ਨੂੰ ਜੂਝ ਰਹੇ ਹਾਂ ਅਸੀਂ ਸਮੱਸਿਆ ਨਾਲ, ਤੇ ਇਸ ਦਾ ਕੋਈ ਨਿਕਾਸ ਨਹੀਂ ਕੀਤਾ ਜਾ ਰਿਹਾ।
ਨਹੀਂ ਕੀਤਾ ਨਿਕਾਸ।
ਹਾਂਜੀ।
ਬਾਈ ਜੇ ਆਪਾਂ ਪਿੰਡ ਦੇ ਹਾਲਾਤਾਂ ਦੀ ਗੱਲ ਕਰੀਏ, ਕੀ ਹਾਲਾਤ ਬਣੇ ਹੋਏ ਆ ਪਿੰਡ, ਤੁਸੀਂ ਸਾਰਾ ਇੱਥੇ ਆ ਕੇ ਬਹਿ ਗਏ ਹੋ ਇੱਥੇ?
ਜਿਹੜੇ ਪਿੰਡ ਦੇ ਹਾਲਾਤ ਨੇਗੇ ਬਹੁਤ ਬਦ ਤੋਂ ਬੱਤਰ ਨੇ। ਜੇ ਆਪਾਂ ਗੱਲ ਕਰੀਏ ਜਿਹੜੀ ਇਹ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਹੈ ਬਿਲਕੁਲ ਇਹ ਮਸਲਾ, ਘੱਟੋ ਘੱਟ ਅਸੀਂ 3 ਮਹੀਨੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਧਰਨਾ ਵੀ ਲਾ ਕੇ ਰੱਖਿਆ ਹੈਗਾ, ਸਾਰੀਆਂ ਮੰਗਾਂ ਉਹਨਾਂ ਦੇ ਧਿਆਨ 'ਚ ਨੇਗੀਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਹੋਇਆ।
ਜੀ।
ਮੀਟਿੰਗਾਂ ਦੇ ਵਿੱਚ ਸਿਰਫ ਸਾਨੂੰ ਲੱਕੜ ਦੇ ਮੁੰਡੇ ਦਿੱਤੇ ਗਏ ਨੇਗੇ। ਜੇ ਆਪਾਂ ਗੱਲ ਕਰੀਏ ਨਗਰ ਦੀ, ਨਗਰ ਦੇ ਵਿੱਚ ਜਿਹੜੇ ਹਾਲਾਤ ਨੇ ਬਦ ਤੋਂ ਬੱਤਰ ਨੇਗੇ, ਮਕਾਨ ਵੀ ਪਾਟੇ ਨੇਗੇ, ਕਿਉਂ ਬਾਰਿਸ਼ ਜ਼ਿਆਦਾ ਹੋਈ ਹੈ, ਬਾਰਿਸ਼ ਦਾ ਸਮਾਂ ਹੈਗਾ। ਜੇ ਆਪਾਂ ਗੱਲ ਕਰੀਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੌੜ ਕਲਾਂ, ਉਹਦੇ ਵਿੱਚ 4 ਫੁੱਟ ਘੱਟੋ ਘੱਟ ਪਾਣੀ ਭਰਿਆ ਹੋਇਆ ਹੈਗਾ।
ਸਕੂਲ ਦੇ ਵਿੱਚ?
ਸਕੂਲ ਦੇ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ 4 ਫੁੱਟ ਪਾਣੀ ਭਰਿਆ ਹੋਇਆ ਹੈਗਾ। ਉੱਥੇ ਸਰਕਾਰੀ ਐਲੀਮੈਂਟਰੀ ਸਕੂਲ ਪੈਂਦਾ ਹੈਗਾ, ਉੱਥੇ ਘੱਟੋ ਘੱਟ ਲੱਖ ਲੱਖ ਪਾਣੀ ਖੜਾ ਹੈਗਾ। ਬੱਚੇ ਜਿਹੜੇ ਆਉਂਦੇ ਨੇਗੇ ਉਹ ਗੰਦੇ ਪਾਣੀ ਵਿੱਚ ਦੀ ਸਕੂਲ ਦੇ ਵਿੱਚ ਆਉਂਦੇ ਨੇ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂਗੇ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਤੁਸੀਂ ਵੱਡੇ ਵੱਡੇ ਹੋਰਡਿੰਗ ਲਾਏ ਗਏ, ਪਰ ਜੇ ਤੁਸੀਂ ਅੱਜ ਦੀ ਗਰਾਊਂਡ ਰਿਪੋਰਟ ਦੇਖੋ, ਸਕੂਲ ਆ ਜਿਹੜਾ ਬਿਲਕੁਲ ਉਹ ਪਾਣੀ ਨਾਲ ਭਰਿਆ ਪਿਆ ਹੈਗਾ। ਜੇ ਆਪਾਂ ਗੱਲ ਕਰੀਏ ਕਿਰਨ ਹਸਪਤਾਲ ਤੋਂ ਜਿਹੜੀ ਸੜਕ ਗੁਰਦੁਆਰਾ ਸਾਹਿਬ ਮੌੜ ਕਲਾਂ ਨੂੰ ਆਉਂਦੀ ਆ, ਉਸ ਤੇ ਬਣਿਆ ਸਰਕਾਰ ਦਾ ਮੁਹੱਲਾ ਕਲੀਨਿਕ ਅਤੇ ਆਰਓ ਆ ਜਿਹੜਾ ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈਗਾ। ਤੁਸੀਂ ਜਾ ਕੇ ਉੱਥੇ ਮੌਕਾ ਦੇਖ ਸਕਦੇ ਹੋਗੇ, ਉੱਥੇ ਸੀਐਮ ਸਾਹਿਬ ਦੀ ਫੋਟੋ ਲਾਈ ਹੋਈ ਹੈਗੀ ਵੀ ਮੁਹੱਲਾ ਕਲੀਨਿਕ ਇੱਧਰ ਹੈਗਾ, ਪਰ ਮੁਹੱਲਾ ਕਲੀਨਿਕ ਤਾਂ ਹੈਗਾ, ਪਰ ਲੰਘਣ ਨੂੰ ਉੱਥੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਕਿਸ਼ਤੀਆਂ ਜਿਹੜੀਆਂ ਉੱਥੇ ਪ੍ਰੋਵਾਈਡ ਕਰਵਾਈਆਂ ਜਾਣ ਤਾਂ ਜੋ ਮਰੀਜ਼ ਉੱਥੇ ਦਵਾਈ ਲੈ ਸਕਣ। ਜੇ ਆਪਾਂ ਗੱਲ ਕਰੀਏ ਸ਼ਮਸ਼ਾਨ ਘਾਟ ਵਾਲੀ ਸਾਈਡ, ਰਮਦਾਸੀਆਂ ਸਿੰਘਾਂ ਦਾ ਵਿਹੜਾ ਪੈਂਦਾ ਇਧਰਲੇ ਪਾਸੇ, ਜਿਹੜੇ ਇਹਨਾਂ ਦੇ ਹਾਲਾਤ ਨੇਗੇ ਬਹੁਤ ਬਦ ਤੋਂ ਬੱਤਰ ਨੇਗੇ। ਘਰਾਂ ਦੇ ਵਿੱਚ 4-4 ਫੁੱਟ ਪਾਣੀ ਹੈਗਾ, ਸਾਰਾ ਵਿਹੜਾ ਜਿਹੜਾ ਇਹ ਬਿਲਕੁਲ ਡੁੱਬ ਚੁੱਕਿਆ ਹੈਗਾ, ਮਕਾਨ ਜਿਹੜੇ ਉਹ ਪਾੜ ਚੁੱਕੇ ਨੇਗੇ।
ਮਕਾਨ ਵੀ ਪਾੜ ਕੇ ਗਏ।
ਮਕਾਨ ਜੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈਗਾ ਉਹਦੀ ਜ਼ਿੰਮੇਵਾਰੀ ਆ ਜਿਹੜੀ ਪ੍ਰਸ਼ਾਸਨ ਦੀ ਹੋਊਗੀ।
ਮਤਲਬ ਲਗਭਗ ਸਾਡੇ ਪਿੰਡ ਦੇ ਵਿੱਚ ਪਾਣੀ ਖੜਾ ਇਸ ਵਕਤ?
ਸਾਰਾ ਪਿੰਡ ਆ ਜਿਹੜਾ ਬਿਲਕੁਲ ਬਲੌਕ ਹੋ ਚੁੱਕਿਆ ਹੈਗਾ। ਪਿੰਡ ਨੂੰ ਇਸ ਟਾਈਮ ਜਿਹੜੀ ਕਾਲੇ ਪਾਣੀ ਦੀ ਸਜ਼ਾ, ਅੰਗਰੇਜ਼ਾਂ ਦੇ ਰਾਜ ਵੇਲੇ ਕਾਲੇ ਪਾਣੀ ਦੀ ਸਜ਼ਾ ਹੁੰਦੀ ਸੀਗੀ, ਪਰ ਸਾਡੇ ਪਿੰਡ ਨੂੰ ਜਿਹੜੀ ਕਾਲੇ ਪਾਣੀ ਦੀ ਸਜ਼ਾ ਹੈਗੀ ਉਹ ਅਸੀਂ 4 ਸਾਲਾਂ ਤੋਂ ਸਜ਼ਾ ਕੱਟ ਰਹੇ ਹਾਂ ਕਾਲੇ ਪਾਣੀ ਦੀ।
ਇਹ ਕਾਰਨ ਕੀ ਹੈ ਕਾਲੇ ਪਾਣੀ ਸਜ਼ਾ ਤੁਹਾਨੂੰ ਕਿਉਂ ਹੁੰਦੀ ਹੈ, ਕੀ ਕਾਰਨ ਹੈ?
ਕਾਲੇ ਪਾਣੀ ਦੀ ਸਜ਼ਾ ਦਾ ਕਾਰਨ ਇਹ ਹੈਗੇ, ਸਾਡਾ ਪਿੰਡ ਆ ਜਿਹੜਾ ਨਗਰ ਕੌਂਸਲ ਦੇ ਵਿੱਚ ਪੈਂਦਾ ਹੈਗਾ, ਨਗਰ ਕੌਂਸਲ ਪਿੰਡ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਪੈਂਦਾ ਹੈਗਾ।
ਹਾਂ
ਜੇ ਆਪਾਂ ਗੱਲ ਕਰੀਏ ਜਿਹੜੀ ਆਬਾਦੀ ਹੈਗੀ, ਨਗਰ ਕੌਂਸਲ ਦਾ ਏਰੀਆ 4-5 ਕਿਲੋਮੀਟਰ ਦਾ ਦਾਇਰਾ ਪੈਂਦਾ ਹੈਗਾ।
ਹਾਂ
ਜਿਹੜੇ ਇਸ ਟਾਈਮ ਉੱਥੇ ਕੰਮ ਕਰਨ ਵਾਲਾ ਜਿਹੜਾ ਸਿਸਟਮ ਹੈਗਾ ਜਾਂ ਇਹਨਾਂ ਦੀਆਂ ਮਸ਼ੀਨਾਂ ਨੇਗੀਆਂ, ਉਹ ਇਹਨਾਂ ਕੋਲੇ ਬਿਲਕੁਲ ਜਿਹੜੀ ਇਹਨਾਂ ਦੀ ਮਸ਼ੀਨਰੀ ਆ ਉਹ ਠੱਪ ਹੋ ਚੁੱਕੀ ਹੈਗੀ। ਕੋਈ ਇੱਥੇ ਮਸ਼ੀਨਰੀ ਦਾ ਕੋਈ ਪ੍ਰਬੰਧ ਨਹੀਂਗਾ, ਮਸ਼ੀਨਰੀ ਦਾ ਕੋਈ ਪ੍ਰਬੰਧ ਨਹੀਂ, ਕੋਈ ਸਫਾਈ ਕਰਮਚਾਰੀ ਆ ਜਿਹੜਾ ਉਹ ਕੋਈ ਪਿੰਡ ਦੇ ਵਿੱਚ ਨਹੀਂ ਆਉਂਦਾ ਹੈਗਾ, ਨਾ ਹੀ ਕੋਈ ਜੈਟਿੰਗ ਮਸ਼ੀਨ ਆਉਂਦੀ ਹੈਗੀ, ਠੀਕ ਹੈ ਕਿ ਨਹੀਂ?
ਆਉਂਦਾ ਨਹੀਂ ਇੱਧਰ।
ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂਗੇ ਜਾਂ ਤਾਂ ਸਾਡੇ ਪਿੰਡ ਨੂੰ ਨਗਰ ਕੌਂਸਲ ਦੇ ਵਿੱਚੋਂ ਬਾਹਰ ਕੀਤਾ ਜਾਵੇ ਜਾਂ ਜੋ ਪਾਣੀ ਦੇ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਜਿਹੜਾ ਇਹ ਮਸਲਾ ਹੈਗਾ ਇਹ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ। ਕਿਉਂ ਸੀਵਰੇਜ ਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ।
ਅੱਜ ਮੁੱਖ ਮੰਤਰੀ ਸਾਹਿਬ ਵੀ ਬੋਲ ਰਹੇ ਕਿ ਹਾਲੇ ਤੱਕ ਮਤਲਬ ਪੰਜਾਬ 'ਚ ਸੀਵਰੇਜ ਨਹੀਂ ਲੋਟ ਆਏ, ਪਰ ਕਰਨੇ ਕਿਹਨੇ, ਕੀ ਕੀ ਕਹਿੰਦੇ ਹੋ ਕਿ ਮੁੱਖ ਮੰਤਰੀ ਖੁਦ ਇਹ ਗੱਲਾਂ ਕਰੀ ਜਾਂਦੇ ਅੱਜ?
ਸਿਰਫ ਜੇ ਅਸੀਂ ਆਪਦੇ ਨਗਰ ਦੀ ਗੱਲ ਕਰੀਏ, ਸਾਨੂੰ ਤਾਂ ਸਭ ਜਿਹੜੇ ਉਹ ਹਵਾ 'ਚ ਤੀਰ ਛੱਡ ਰਹੇ ਹੈਗੇ। ਸਾਡੇ ਨਗਰ ਦੇ ਵਿੱਚ ਅੱਜ ਤੱਕ ਅਸੀਂ ਚੈਲੰਜ ਕਰਦੇ ਹਾਂ, ਕੋਈ ਇਹਨਾਂ ਦਾ ਜਾਂ MLA ਜਾਂ ਕੋਈ ਹੋਰ ਹੱਥ ਖੜਾ ਕਰਕੇ ਕਹਦੇ ਵੀ ਇਹ ਮੌੜ ਕਲਾਂ ਦੇ ਵਿੱਚ ਇੱਕ 5 ਪੈਸੇ ਦਾ ਵੀ ਕੰਮ ਹੋਇਆ ਹੋਵੇ।
MLA ਮੌੜ ਆਉਂਦੇ ਆ ਤੁਹਾਡੇ ਇੱਥੇ ਮਿਲਣ ਤੁਹਾਨੂੰ ਲੋਕਾਂ
ਨਹੀਂ, ਵੋਟਾਂ ਤੋਂ ਪਹਿਲਾਂ ਬਹੁਤ ਆਏ, ਉਹਨਾਂ ਨੇ ਬਹੁਤ ਇੱਥੇ ਡਰਾਮੇ ਕਰੇ। ਆਪ ਜਿਹੜਾ ਅੱਜ ਧਰਨੇ ਦੀ ਵਜ੍ਹਾ ਦਾ ਕਾਰਨ ਆ ਜਿਹੜਾ ਰਮਦਾਸੀਆਂ ਸਿੰਘਾਂ ਦਾ ਵਿਹੜਾ, ਉੱਥੇ ਆ ਕੇ ਆਪ ਉਹਨਾਂ ਨੇ ਮਕਾਨ ਦਿਖਾਏ ਵੀ ਆ ਤਰੇੜਾਂ ਪੈ ਚੁੱਕੀਆਂ ਨੇਗੀਆਂ। ਜਿਹੜੀ ਦੂਜੀ ਸਰਕਾਰ ਸੀ ਉਹਨੂੰ ਟਾਰਗੇਟ ਕੀਤਾ ਗਿਆ। ਲੋਕਾਂ ਨੇ ਵੋਟਾਂ ਪਾਈਆਂ, ਪਰ ਵੋਟਾਂ ਤੋਂ ਬਾਅਦ 4 ਸਾਲ ਹੋ ਗਏ ਨੇ, ਪਰ ਉੱਥੇ ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆਗਾ, ਨਹੀਂ ਹੋਇਆ।
ਕੋਈ ਕੰਮ ਨਹੀਂ ਹੋਇਆ। ਹਾਂ, ਕੀ ਹਾਲਾਤ ਆ ਬਾਈ ਤੁਹਾਡੇ ਘਰਾਂ ਦੇ, ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਆ ਜੀ, ਸਾਰੇ ਘਰ ਪਾਟੇ ਪਏ ਆ ਜੀ।
ਹਾਂ,
ਹਾਂਜੀ।
ਚੱਪਲਾਂ 'ਚ ਰਹਿੰਦੇ ਹੋਵੋਗੇ ਸਾਰੇ ਤੁਸੀਂ?
ਹਾਂਜੀ ਹਾਂ, ਨੰਗੇ ਪੈਰੀ ਜੀ, ਨੰਗੇ ਪੈਰ ਜਾਂਦੇ, ਕਿਤੇ ਵੀ ਜਾਂਦੇ ਅਸੀਂ ਤਾਂ ਨੰਗੇ ਪੈਰ ਜਾਂਦੇ ਹਾਂ, ਗਲੀਆਂ 'ਚ ਟੋਏ ਪੈ ਰਹੇ ਆ ਜੀ, ਤਾਂ ਅਸੀਂ ਉੱਥੋਂ ਇੰਨਾ ਤਾਂ ਕੋਈ ਵਾਹੀਕਲ ਜਾਂ ਕੋਈ ਹੋਰ ਕੋਈ ਬਿਮਾਰ ਆ, ਉਹਨਾਂ ਨੂੰ ਦਵਾਈ ਨਹੀਂ ਲਿਆ ਕੇ ਦੇ ਸਕਦੇ।
ਸਮੱਸਿਆ ਸਕੂਲ ਦੇ ਜਵਾਕਾਂ ਦੀ ਹੈ ਵੀ। ਹੁਣ ਸਾਡੇ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ ਹੈ, ਜਿਵੇਂ ਮੈਂ ਪਹਿਲਾਂ ਗੱਲ ਕਰੀ ਹੋਈ, 3-4 ਫੁੱਟ ਪਾਣੀ ਇਸ ਵਕਤ। ਸਾਡੇ ਜਵਾਕ ਜਿਹੜੇ ਮੰਡੀ ਵੀ ਪੜ੍ਹਦੇ ਆ, ਬਾਹਰ ਵੀ ਪੜ੍ਹਦੇ ਆ, ਕੋਈ ਵੈਨ ਇਸ ਵਕਤ ਲਗਭਗ ਸਕੂਲ ਦੇ ਵਿੱਚ ਨਹੀਂ ਆਉਂਦੀ, ਜਿਹੜੀ ਜਵਾਕ ਆਉਂਦੀ ਨਹੀਂ ਜਵਾਕਾਂ ਨੂੰ ਚੜਾਉਣ ਵਾਸਤੇ, ਤੇ ਕੋਈ ਵੀ ਜਵਾਕ ਤੁਰ ਕੇ ਸਕੂਲ ਦੇ ਵਿੱਚ ਨਹੀਂ ਜਾ ਸਕਦਾ, ਨਾ ਬਾਜ਼ਾਰ 'ਚ ਜਾ ਸਕਦਾ ਜਵਾਕ।
ਅੱਛਾ, ਆਉਂਦੇ ਨਹੀਂ ਉਹ ਪਾਣੀ ਕਰਕੇ। ਠੀਕ ਹੈ।
ਹੁਣ ਕੁੜੀਆਂ ਵੀ ਪੜ੍ਹਦੇ, ਨਿੱਕੇ ਜਵਾਕ ਵੀ ਪੜ੍ਹਦੇ ਆ, ਕੋਈ ਸਕੂਲ ਦੀ ਵੈਨ ਨਹੀਂ ਆ ਰਹੀ ਸਕੂਲ।
ਇਹ ਪਾਣੀ ਨਾਲ ਤਾਂ ਬਿਮਾਰੀਆਂ ਵੀ ਲੱਗਦੀਆਂ ਹੋਣਗੀਆਂ ਘਰਾਂ ਜਦੋਂ ਪਾਣੀ ਗੰਦਾ।
ਬਿਮਾਰੀਆਂ ਜਿਹਦੇ ਮੱਛਰ ਆ, ਮਲੇਰੀਆ ਮੰਨ ਲੈ, ਖੁਰਕ ਦੀ ਬਿਮਾਰੀ ਇਹ ਜਿਹਦਾ ਇਲਾਜ ਨਹੀਂ, ਜੇ ਆਪਾਂ ਚੰਬਲ ਕਹਿੰਦੇ ਨੇ, ਇਲਾਜ ਨਹੀਂ, 2, 2.5, 3 ਸਾਲ ਤੱਕ ਉਹਦਾ ਇਲਾਜ ਨਹੀਂ ਹੋ ਰਿਹਾ ਜਿਹਦੇ ਬਿਮਾਰੀ ਹੋ ਜਾਂਦੀ ਹੈ। ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਜਵਾਕਾਂ ਨੂੰ।
ਮਲੇਰੀਆ ਫੈਲ ਰਿਹਾ, ਥਾਂ ਥਾਂ ਗੰਦਗੀ ਪਈ ਹੈ।
ਕਿੰਨੇ ਕਿੰਨੇ ਸਮੇਂ ਤੋਂ ਬਾਈ ਪਾਣੀ ਦੇ ਮੁਸ਼ਕਲ ਆ ਰਹੀ ਹੈ?
ਇਹ ਘੱਟੋ ਘੱਟ ਜੀ ਹੋ ਗਏ 2-2.5 ਸਾਲ ਸੀਵਰੇਜ ਦੇ ਪਾਣੀ ਤਾਂ ਜੀ। ਉਹ 4 ਸਾਲ ਹੀ ਹੋ ਗਏ ਜੀ, ਜ਼ਿਆਦਾ ਸਮੱਸਿਆ 2.5-3 ਸਾਲ ਦੀ ਸਮੱਸਿਆ, ਜ਼ਿਆਦਾ ਸਮੱਸਿਆ।
ਜ਼ਿਆਦਾ ਇਹ ਹੈ।
ਹਾਂ ਜੀ, ਹਾਂ।
ਸਰਕਾਰ ਨਵੀਂ ਬਣ ਗਈ ਸੀ ਉਦੋਂ ਮੰਨ ਲਓ।
ਹਾਂ ਜੀ, ਉਹ ਤੋਂ ਬਾਅਦ 4 ਸਾਲ ਹੋ ਗਏ ਜੀ।
ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਕਰਾਂਗੇ ਹੱਲ, ਫਿਰ ਹੋਇਆ?
ਇਹਨਾਂ ਨੇ MLA ਵੀ ਵਾਅਦਾ ਕਰਿਆ ਸੀ, ਕਹਿੰਦਾ ਸੀ ਜਿਹੜਾ ਸੀਵਰੇਜ ਦਾ ਪਾਣੀ ਆ ਆਸੇ-ਪਾਸੇ ਇੱਕ ਹੁਣ ਮੰਨ ਲਓ ਵੀ ਨਹਿਰ ਵਾਂਗੂ ਪੱਟ ਕੇ ਇਹਨੂੰ ਬਾਹਰ ਲੈ ਜਾਂਗੇ ਪੱਟ ਕੇ। ਉਹਦਾ ਉਦੋਂ ਬਾਅਦ ਦਿਖਾਈ ਨਹੀਂ ਤੇ MLA ਦਾ ਗੁੰਮਸ਼ੁਦਾ ਹੀ ਉਦੋਂ ਦੀ, ਉਦੋਂ ਬਾਅਦ। ਹਾਂ ਜੀ, ਹਾਂ, ਵੋਟਾਂ ਤੋਂ ਬਾਅਦ ਆਈ ਨਹੀਂ ਇੱਥੇ।
ਹਾਂਜੀ।
MLA ਆਪ ਵੀ ਵਿੱਚ ਖੜਾ ਸੀ ਜੀ, ਟੋਬੇ ਕੋਲੇ, ਸੰਤ ਵਾਲੇ ਟੋਬੇ ਕੋਲੇ ਵਿੱਚ। MLA ਆਪ ਨੇ ਆਪ ਦੇ ਸਾਰੇ ਫਰਮਾਸ ਨੂੰ, ਜਦੋਂ ਹੋਰ ਸਰਕਾਰ ਸੀਗੀ ਉਦੋਂ ਸਾਰੇ ਫਰਮਾਸ ਨੂੰ ਦਿਖਾਉਂਦਾ ਸੀ ਸੀਵਰੇਜ ਦੇ ਵਿੱਚ ਖੜ ਕੇ।
ਉਦੋਂ ਬਾਅਦ ਆਏ ਆ ਪਾਣੀ ਵੇਖਣ?
ਉਦੋਂ ਬਾਅਦ ਜੀ ਆਏ ਨੇ ਭੱਜ ਜਾਂਦੇ ਆ, ਆਏ ਨੇ ਭੱਜ ਜਾਂਦੇ ਆ।
ਭੱਜ ਜਾਂਦੇ ਆ।
21 ਤੋਂ ਲੈ ਕੇ ਜਿਹੜਾ ਮਤਲਬ ਇਹ ਪਾਣੀ ਦੀ ਸਮੱਸਿਆ ਸਾਡੇ ਹੈਗੀ ਹੈ ਜੀ। ਪਹਿਲਾਂ ਤਾਂ ਕਾਂਗਰਸ ਸਰਕਾਰ ਨੇ ਵੀ ਸੌਂ ਕੇ ਲੰਘਾ ਤੇ 5 ਸਾਲ, ਉਦੋਂ ਵੀ ਕੁਝ ਨਹੀਂ ਹੋਇਆ ਇੱਥੇ। ਹੁਣ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਸਾਡੀ, ਉਹ ਬਹੁਤ ਜ਼ਿਆਦਾ ਵੱਧ ਗਈ। ਸਾਨੂੰ ਜਿਹੜੀ ਸਰਕਾਰ ਨਵੀਂ ਆਈ ਆ, ਇਹ ਵੀ ਇਸੇ ਕਰਕੇ ਆਈ ਸੀ ਵੀ ਮੌੜ ਸਾਡੇ ਸਮੱਸਿਆ ਸੀਵਰੇਜ ਦੀ ਤੇ ਪਾਣੀ ਪੀਣ ਵਾਲਾ ਸਾਫ਼ ਦੇਣ ਦੀ ਸੀ। ਗੰਦਾ ਪਾਣੀ ਜਿਹੜਾ ਸਾਡੇ ਘਰਾਂ 'ਚ ਅਸੀਂ ਪੀਂਦੇ ਆ, ਉਹ ਸਾਫ਼ ਪਾਣੀ ਨਹੀਂ ਹੈਗਾ, ਗੰਦਾ ਪਾਣੀ ਸੀਵਰੇਜ ਦੇ ਅਸੀਂ ਪੀਂਦੇ ਆ, ਗੰਦਾ ਪਾਣੀ ਨਾਲ ਨਹਾਉਂਦੇ ਆ ਅਸੀਂ।
ਅੱਛਾ,
ਠੀਕ ਹੈ ਗੱਲ। ਸਾਡੇ ਲੋਕਾਂ ਨੂੰ ਕਾਲਾ ਪੀਲੀਆ 100 ਦੇ ਵਿੱਚੋਂ 40% ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ। ਠੀਕ ਹੈ ਨਾ ਜੀ ਗੱਲ। ਸਾਡੇ ਲੋਕਾਂ ਨੂੰ ਹੋਰ ਸਮੱਸਿਆਵਾਂ, ਚਮੜੀ ਦੇ ਰੋਗ ਵੀ ਨੇ, ਤੇ ਅਸੀਂ ਗੰਦੇ ਪਾਣੀ ਦੇ ਵਿੱਚ ਦੀ ਸਾਡੇ ਬੱਚੇ ਜਿਹੜੇ ਸਕੂਲ ਜਾਂਦੇ ਨੇ, ਤੇ ਗੰਦੇ ਪਾਣੀ ਦੇ ਵਿੱਚ ਦੀ ਅਸੀਂ ਕੋਈ ਰੋਜ਼ਮੱਰਾ ਦੇ ਜਿਹੜੇ ਕੰਮ ਨੇ ਸਾਡੇ ਅਸੀਂ ਜਾਂਦੇ ਆ। ਕੋਈ ਦਵਾਈ ਬੂਟੀ ਵੀ ਲੈਣ ਜਾਣਾ ਤਾਂ ਤੁਸੀਂ ਲਾ ਲਓ, ਬਾਈ ਨੇ ਜਿਵੇਂ ਗੱਲ ਕਰੀ ਸੀ ਵੀ ਚੱਪਲਾਂ 'ਚ ਚੱਪਲਾਂ ਨਹੀਂ ਸੀ ਪਾਉਂਦੇ, ਨੰਗੇ ਪੈਰੀਂ ਜਾਣਾ ਪੈਂਦਾ। ਸਾਨੂੰ ਇਹ ਲੱਗਦਾ ਵੀ ਆਉਣ ਵਾਲੀਆਂ ਸਰਕਾਰਾਂ ਵੀ ਸਾਨੂੰ ਲੱਗਦਾ ਵੀ ਇਸ ਕੰਮੋਂ ਸਾਨੂੰ ਨਿਜਾਤ ਨਹੀਂ ਦਵਾ ਸਕਦੀਆਂ।
ਤੁਹਾਡੇ ਤਾਂ ਰਿਸ਼ਤੇਦਾਰ ਵੀ ਹੁਣ ਹਟ ਗਏ ਹੋਣੇ ਆ।
ਰਿਸ਼ਤੇਦਾਰ ਜੀ ਸਾਡੇ ਕੋਈ ਰਿਸ਼ਤੇ ਨਹੀਂ ਕਰਦਾ। ਸਾਡੇ ਮੌੜ ਦੇ ਵਿੱਚ ਜੇ ਕੋਈ ਰਿਸ਼ਤੇ ਵਾਲਾ ਆ ਜੇ, ਪਹਿਲੇ ਨੰਬਰ ਤੇ ਤਾਂ ਬਾਹਰ ਪਿੰਡ 'ਚੋਂ ਹੀ ਮੁੜ ਜਾਂਦਾ ਬਾਹਰੋਂ। ਜੇ ਕੋਈ ਨਾਂ ਵੀ ਲੈ ਦੇ ਵੀ ਵੱਡੇ ਮੌੜੀ ਯਾਰ ਅਸੀਂ ਰਿਸ਼ਤਾ ਕਰਨਾ, ਅਗਲਾ ਕਹਿੰਦਾ ਯਾਰ ਅਸੀਂ ਤਾਂ ਤੁਹਾਡੇ ਪਿੰਡ ਰਿਸ਼ਤਾ ਨਹੀਂ ਕਰਦੇ। ਕਿਉਂ? ਕਿਉਂਕਿ ਤੁਹਾਡੇ ਤਾਂ ਲੰਘਣ ਨੂੰ ਥਾਂ ਹੀ ਨਹੀਂ, ਤੇ ਨਾ ਕਿ ਅਗਲਾ ਰਿਸ਼ਤਾ ਕਰਨ ਵੀ ਕਿੱਥੇ ਜਾਊਗਾ, ਤੇ ਕੋਈ ਮਰਗਤ ਹੋ ਜੇ ਕਿਸੇ ਦੇ ਤਾਂ ਉਹਦਾ ਕੋਈ ਬੈਠਣ ਨਹੀਂ ਜਾਂਦਾ।
ਮੇਰੇ ਪਿਓ ਦੀ ਮਰਗਤ ਹੋਈ ਹੈ, ਉਹ ਰਿਸ਼ਤੇਦਾਰ ਆਉਣ ਨੂੰ ਕਿ ਤਿਆਰ ਨਹੀਂ, ਕਿੱਧਰ ਨੂੰ ਆਈਏ ਅਸੀਂ ਕਹਿਣਾ। ਕੱਲ ਹੀ ਹੋਈ ਹੈ, ਸੰਸਕਾਰ ਕਰਕੇ ਆਏ ਸੀ।
ਮਰਗ ਤੇ ਉਹਨੂੰ ਵੀ ਤਿਆਰ ਨਹੀਂ।
ਕਰਨ ਤਿਆਰ ਨਹੀਂ ਸੀਗੇ, ਕਹਿੰਦੇ ਕਿੱਧਰ ਨੂੰ ਹੋਏਗਾ ਸਾਰੇ ਉੱਥੇ ਉਹ ਬਾਹਰੋਂ ਬਾਹਰ ਹੀ ਫੋਨ ਕਰੀ ਨਹੀਂ ਕਹਿੰਦੇ ਖੜ ਕੇ।
ਸਾਡੇ ਮੁਰਦੇ ਡਿੱਗਦੇ
ਕਿਹੜੇ ਪਾਸੇ ਜਾਈਏ, ਬੜਾ ਬੁਰਾ ਹਾਲ ਹੈ ਇੱਥੇ।
ਪਾ ਕੇ ਲੈ ਕੇ ਗਏ ਆ ਜੀ, ਰੇੜੀ ਤੇ ਪਾ ਕੇ ਲੈ ਕੇ ਗਏ ਆਂਗੇ ਮੁਰਦਿਆਂ ਨੂੰ, ਕੋਈ ਗੱਡੀ ਵੀ ਨਹੀਂ ਆ ਰਹੀ ਤੇ ਚਾਲੀਆਂ ਦੇ ਉੱਤੇ ਦੀ ਲਾਸ਼ ਲੈ ਕੇ ਗਏ ਆਂਗੇ।
ਕੱਲ੍ਹ ਦਾ ਹਾਲ ਬੁਰਾ ਹਾਲ ਸੀਗਾ ਜੀ।
ਜਿਉਣਾ ਵੀ ਔਖਾ, ਮਰਨਾ ਵੀ ਔਖਾ।
ਮਰਨਾ, ਜਿਉਣਾ ਵੀ ਔਖਾ, ਮਰਨਾ ਵੀ ਔਖਾ ਹੋਇਆ ਪਿਆ ਗਾ।
ਮਰ ਜਾਂਦੇ ਫੇਰ ਵੀ ਨਹੀਂ ਹੋਈ ਕਿ ਕਿੱਥੇ ਜਾ ਸਕਦੇ ਬੰਦੇ ਨੂੰ ਆਪਾਂ, ਤੇ ਸੇਵਾ ਤੱਕ ਨਹੀਂ ਜਾ ਸਕਦੇ ਆਪਾਂ।
ਮਕਾਨ ਦੱਸੋ ਇਹਨਾਂ ਨੇ ਮਕਾਨ ਪਾਏ ਸੀ ਨਵੇਂ।
ਮੇਰਾ ਖੁਦ ਮਕਾਨ ਪਾਟ ਕੇ ਨਵਾਂ ਮਕਾਨ ਪਾਇਆ ਹੋਇਆ ਸੀਗਾ ਜੀ। ਇਹ ਕਾਲੀ ਕਾਂਗਰਸ ਨੇ ਗੰਦੇ ਨਿਕਲੇ ਨੇ, ਆ ਖਾਣੇ ਵਾਲਾ ਇਦੂ ਗੰਦਾ ਨਿਕਲਿਆ ਜੀ। ਮੇਰਾ ਖੁਦ ਮਕਾਨ ਜਾ ਕੇ ਦੇਖ ਲਓ, ਇੰਨਾ ਗੰਦਾ, ਗੋਡੇ ਗੋਡੇ ਪਾਣੀ ਹੈ, ਸਾਰੀ ਰਾਤ ਸੁੱਤੇ ਨਹੀਂ ਜੀ, ਇੰਨਾ ਬੁਰਾ ਹਾਲ ਹੈ। ਅਸੀਂ ਸਾਰੇ
ਵੋਟਾਂ ਪਾਈਆਂ ਸੀ ਸੁਖਵੀਰ ਮੈਸਰਖਾਨੇ ਨੂੰ?
ਮੈਂ ਖੁਦ ਨਾ ਖਾਸ਼ ਮੈਂ ਪਾਈਆਂ ਜੀ, ਖੁਦ ਪਾਈਆਂ ਵੋਟਾਂ ਆ ਪਾਈਆਂ ਸਾਰਿਆਂ ਨੇ। ਗਾਗਾ ਗੰਦਾ ਨਿਕਲਿਆ, ਉਹ ਇਦੂ ਵੱਡੇ ਨਾ ਚਮਚੇ ਸੀ ਉਹ ਮਾੜੇ ਨਿਕਲੇ ਨੇ। ਕਾਲੀ ਕਾਂਗਰਸ ਦੇ ਚਮਚੇ ਸੀ ਜਿਹੜੇ ਇਹਨਾਂ ਵੋਟਾਂ ਨੇ ਤੇ ਉਹ ਮਾੜੇ ਸੀ। ਉਹ
ਛੱਪੜ ਦਾ ਪਾਣੀ ਕਿਸੇ ਨੇ ਨਹੀਂ ਕੱਢਿਆ ਜੀ। ਹਰ ਇੱਕ ਕਹਿੰਦਾ ਵੀ ਆਹ ਕਢਾ ਦਾਂਗੇ, ਆਹ ਕਢਾ ਦਾਂਗੇ, ਕੋਈ ਨਹੀਂ ਹੋਊਗਾ ਆਪਣਾ ਗੱਲ ਸੁਣਦਾ ਜੀ।
ਕੋਈ ਨਹੀਂ ਗੱਲ ਸੁਣਦਾ।
ਹਾਂਜੀ।
ਸਾਡੇ
ਕੋਈ MLA ਦੇ ਖਿਲਾਫ ਬੋਲਦਾਗਾ, MLA ਮੁੜ ਕੇ ਵਾਪਸ ਨਹੀਂ ਆਉਂਦਾਗਾ, ਉਹ ਜਗ੍ਹਾ ਨਰਕ ਹੀ ਹੋ ਜਾਂਦੀ ਹੈਗੀ। ਕਿਸੇ ਨੇ ਬਾਜ਼ਾਰ 'ਚ ਬਾਜ ਉਠਾਈ ਸੀਗੀ ਤਾਂ ਉਹ ਗਲੀ ਨਰਕ ਹੋ ਗਈ। ਉੱਥੇ MLA ਨੇ ਕਿਸੇ ਮਤਲਬ ਕਿ ਮੁਲਾਜ਼ਮ ਨੂੰ ਵੀ ਨਹੀਂ ਜਾਣ ਦਿੱਤਾ।
ਖੁੰਦਕ ਰੱਖਦੇ।
ਖੁੰਦਕ ਰੱਖਦੇ ਹੈਗੇ। ਜੇ ਹੁਣ ਅਸੀਂ ਬੋਲਾਂਗੇ ਤਾਂ ਸਾਡੇ ਖਿਲਾਫ ਵੀ ਖੁੰਦਕ ਹੀ ਹੈਗੀ।
ਥੋੜਾ ਕੰਮ ਨਹੀਂ ਕਰਾਉਣਾ,
ਕੰਮ ਨਹੀਂ ਹੋ ਰਿਹਾ ਜੀ ਸਾਡਾ। ਸਾਡੇ ਘਰਾਂ 'ਚ ਪਾਣੀ ਵੜ ਗਿਆ, ਸਾਰੇ ਘਰ ਸਾਡੇ ਪਾੜ ਚੁੱਕੇ ਹੈਗੇ। ਘੱਟੋ ਘੱਟ 10 ਘਰ ਸਾਡੇ ਜਮਾਂ ਖਿਲਾਫ ਹੋ ਗਏ।
ਜਿਹੜੇ ਕੋਈ ਮਕਾਨ ਵਿੱਚ ਡਿੱਗੇ ਨੇ, ਉਹਨਾਂ ਦੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ ਨੇ ਤੇ ਲੋਕਾਂ ਦੇ ਜਿਹੜੇ ਮਕਾਨ ਪਾਟੇ ਨੇ, ਜਾਨੀ ਮਾਲੀ ਨੁਕਸਾਨ ਹੋਏ ਨੇ।
ਮਤਲਬ ਜਿਉਂਦੇ ਜੀ ਤੁਹਾਨੂੰ ਨਰਕ ਦਿਖਾ ਰਹੇ ਆ।
ਬਿਲਕੁਲ ਨਰਕ ਦੇ ਵਿੱਚ ਬੈਠੇ ਆ ਜੀ। ਅੱਜ ਸਾਨੂੰ ਲੱਗਦਾ ਹੈ ਵੀ ਅਸੀਂ ਖੁਦ ਮੂਹਰੇ ਲਾ ਕੇ ਆਮ ਆਦਮੀ ਪਾਰਟੀ ਨੂੰ 14 ਪ੍ਰੋਗਰਾਮ ਅਸੀਂ ਮੌੜ ਕਲਾਂ ਦੇ ਵਿੱਚ ਕਰਵਾਏ ਸੀਗੇ ਆਮ ਸੁਖਬੀਰ ਮੈਸਰਖਾਨੇ ਦੇ, ਤੇ ਘੱਟੋ ਘੱਟ ਅਸੀਂ 5 ਪ੍ਰੋਗਰਾਮ ਮੰਡੀ ਦੇ ਵਿੱਚ ਕਰਾਏ ਸੀਗੇ। ਅਸੀਂ ਮੂਹਰੇ ਲਾ ਕੇ ਵੋਟਾਂ ਪਵਾਈਆਂ, ਸਾਨੂੰ ਜਿਹੜਾ ਉਹਦਾ ਜਿਹੜਾ ਸਾਨੂੰ ਖਮਿਆਜਾ
ਲੱਡੂਆਂ ਨਾਲ ਆਪ ਤੋਲੇ ਨਹੀਂ, ਖੁਦ ਵੋਟਾਂ ਪਾਈਆਂ।
ਲੱਡੂਆਂ ਨਾਲ ਤੋਲਿਆ।
ਹਾਂ, ਲੱਡੂਆਂ ਨਾਲ ਤੋਲਿਆ। ਸਾਨੂੰ ਕਹਿੰਦਾ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦਾਂਗੇ। ਆਇਆ ਕੁੱਤਾ ਕੁੱਤੇ ਨੇ ਮੂੰਹ ਵੀ ਨਹੀਂ ਦਿਖਾਇਆ ਖਾਨੇ ਵਾਲੇ ਨੇ, ਇੰਨਾ ਗੰਦਾ ਨਿਕਲਿਆ।
ਤਾਂ ਚੰਡੀਗੜ੍ਹ ਝੀਲ ਬਣਾ ਦਿੱਤੀ।
ਹਾਂ, ਝੀਲ ਬਣਾ ਰੱਖੀ, ਝੀਲਾਂ ਹੀ ਕਿਸ਼ਤੀਆਂ ਚੱਲਦੀਆਂ ਜੀ। ਹਾਂਜੀ, ਚੰਡੀਗੜ੍ਹ ਕਿਹਾ ਗਿਆ ਇਹ।
ਇਹ ਚੰਡੀਗੜ੍ਹ ਕਿਹਾ ਜੀ?
ਅਸੀਂ ਖਮਿਆਜਾ ਇਹੀ ਭੁਗਤਿਆ ਵੀ ਅਸੀਂ ਖਮਿਆਜਾ ਭੁਗਤਿਆ ਵੋਟਾਂ ਨਾਲ ਪਵਾਈਆਂ ਦਾ, ਨਾਲ ਮਦਦ ਕਰੀਦਾ ਵੀ ਅਸੀਂ ਨਰਕ ਦੇ ਵਿੱਚ ਬੈਠੇ ਆ। ਕਿਸੇ ਦੇ ਬਾਹਰ 'ਚ ਪਾਣੀ ਖੜ ਜੇ ਸਾਨੂੰ ਅੱਗੇ ਭੱਜ ਕੇ ਜਾਂਦੇ ਸੀ, ਪਰ ਹੁਣ 4 ਸਾਲਾਂ ਤੋਂ ਲੈ ਕੇ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਧਿਆਨ ਦਿੱਤਾ। ਤੁਸੀਂ ਐਂ ਲਾ ਲਓ ਵੀ ਛੱਪੜ ਦਾ ਪਾਣੀ ਅਸੀਂ 2 ਛੱਪੜ ਖਾਲੀ ਕਰੇ ਸੀ ਜਦੋਂ ਮਤਲਬ ਇੱਕ ਵਾਰੀ ਆਪਣਾ ਸਰਕਾਰ ਬਣੀ ਆ, ਠੀਕ ਆ, ਅਸੀਂ ਆਪਦੇ ਪੱਧਰ ਤੇ ਉਹਨਾਂ ਛੱਪੜਾਂ ਦਾ ਪਾਣੀ ਕੱਢਿਆ ਸੀ, ਪਰ ਅੱਜ ਤੱਕ ਸਰਕਾਰ ਨੇ ਕੁਝ ਨਹੀਂ ਕਰਿਆ। ਅਸੀਂ ਖੁਦ ਇੱਕ ਹੁਣ ਛੱਪੜ ਭਰੇ ਪਏ ਆ ਨੱਕੋ ਨੱਕਾ, ਲੋਕਾਂ ਦਾ ਜਿਹੜਾ ਜਿਉਣਾ ਬੇਹਾਲ ਹੈ ਜੀ ਇੱਥੇ। ਹਾਂ,
ਤਾਂ ਗੱਲਬਾਤ ਕਰ ਲੈਂਦੇ ਆ ਇੱਥੋਂ ਦੀਆਂ ਬੀਬੀਆਂ ਦੇ ਨਾਲ ਵੀ, ਪਿੰਡ ਦੀਆਂ ਔਰਤਾਂ ਜਿਹੜੀਆਂ ਕਿਉਂਕਿ ਸਭ ਤੋਂ ਘਰੇ ਰਹਿੰਦੀਆਂ ਨੇ। ਮਾਤਾ ਜੀ, ਕੀ ਹਾਲਾਤ ਨੇ ਪਿੰਡ ਦੇ, ਕੀ ਹਾਲਾਤ ਆ ਤੁਹਾਡੇ?
ਬਹੁਤ ਬੁਰੇ ਹਾਲ, ਬਹੁਤ ਮਾੜਾ। ਸਾਡੇ ਉਹੀ ਗੱਲ ਜਾ ਕੇ ਦੇਖੋ, ਪਾਣੀ ਜੀ ਬਹੁਤ ਅੰਦਰ ਵੜਿਆ ਪਿਆ, ਤੇੜਾ ਆ ਗਿਆ।
ਘਰਾਂ 'ਚ ਵੜ ਗਿਆ ਪਾਣੀ?
ਘਰਾਂ 'ਚ ਵੜਿਆ ਪਿਆ ਗਾ।
ਪਾਟੇ ਪਏ ਨੇ ਜੀ, ਬਠਿੰਡੇ ਮਰੀਜ਼ ਦਾਖਲ ਹੋ ਰਹੇ
ਪਏ ਆ ਜੀ। ਸਾਡੇ ਤਾਂ ਘਰ ਪਾਟੇ ਪਏ ਆ ਕਿ ਕਿਸੇ ਪਾਸੇ ਨਾਗਾ ਨਹੀਂ ਹੈਗਾ ਪਾਣੀ ਲੰਘਣ ਨੂੰ। ਬਹੁਤ ਔਖੇ ਆ ਜੀ ਅਸੀਂ।
ਸਮਾਨ ਕੱਢਣ ਬੱਚਿਆਂ ਦੇ ਤਾਂ ਸਾਰੇ ਆ ਗਏ, ਪੈਰੀ ਹੱਥ ਲਾਏ ਸਾਡੇ, ਹੁਣ ਸਾਡੀ ਕਿਸੇ ਨੇ ਸਾਰ ਨਹੀਂ ਲੈਤੀ।
MLA Sukhbir Maiserkhana ਆਏ ਉਦੋਂ ਬਾਅਦ?
ਕੋਈ ਨਹੀਂ ਆਇਆ। ਜਾਂ ਵੋਟਾਂ ਲੈਤੇ ਨੇ, ਸਾਡੇ ਤਾਂ ਘਰੇ ਚ ਆ ਕੇ ਨਹੀਂ ਖੜਾ। ਉਹਦੇ ਤਾਂ ਬਹੁਤ ਪੈਰੀਂ ਹੱਥ ਲਾਏ, ਗਲੀ ਗਲੀ ਫਿਰਿਆਗਾ, ਹੁਣ ਸਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ ਕਿ ਹੁਣ ਕਿੱਥੇ ਹੈਗਾ ਮੈਸਰਖਾਨੇ ਵਾਲਾ। ਇੱਕ ਵਾਰੀ ਤਾਂ ਆਵੇ ਸਾਡੇ ਸਾਹਮਣੇ, ਸਾਡੇ ਨਾਲ ਗੱਲ ਕਰੇ, ਪਾਣੀ 'ਚ ਖੜ ਕੇ ਦੇਖੇ।
ਰਿਸ਼ਤੇਦਾਰ ਆਉਂਦੇ ਘਰੇ ਤੁਹਾਡੇ?
ਸਾਡੇ ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ। ਨਾ ਅਸੀਂ ਜਾਣ ਜੋਗਰੇ ਹਾਂ ਬਾਹਰੇ, ਮੰਡੀ ਨਹੀਂ ਜਾਣ ਜੋਗਰੇ ਕੋਈ, ਅਸੀਂ ਬਾਹਰ ਕਿਸੇ ਦੇ ਘਰੇ ਨਹੀਂ ਜਾ ਸਕਦੇ।
ਮਤਲਬ ਜੇਲ੍ਹ ਹੋਊਗੀ ਤੁਹਾਨੂੰ ਘਰੇ?
ਸਾਨੂੰ ਜੇਲ੍ਹ ਆ ਜਮਾ, ਕਾਲੇ ਪਾਣੀ ਸਾਨੂੰ ਸਾਡੇ, ਮੈਨੂੰ ਖੁਦ ਕਾਲਾ ਪੀਲੀਆ ਗਾ।
ਅੱਛਾ।
ਹਾਂ, ਇਸ ਪਾਣੀ ਦੇ ਕਾਰਨ ਸਾਡੀ ਗਲੀ 'ਚ।
ਕਿੰਨਾ ਸਮਾਂ ਹੋ ਗਿਆ ਪਾਣੀ ਖੜਦੇ ਨੂੰ ਤੁਹਾਡੇ?
ਸਾਡੇ 4-5 ਸਾਲ ਤਾਂ ਹੁਣ ਹੋ ਗਏ।
4-5 ਸਾਲ।
ਹਾਂ, ਪਹਿਲਾਂ ਥੋੜਾ ਜਿਹਾ ਠੀਕ ਸੀ, ਹੁਣ ਤਾਂ ਜਮੀ ਨਰਕ ਹੈਗਾ।
ਇਹ ਆਈ ਸਰਕਾਰਾਂ ਆਉਂਦੀਆਂ ਨੇ ਜੀ, ਉਹ ਕਹਿ ਦਿੰਦੀ ਅਸੀਂ ਪੀਣ ਵਾਲਾ ਪਾਣੀ ਦੇਵਾਂਗੇ ਤੇ ਅਸੀਂ ਗੰਦਾ ਪਾਣੀ ਕੱਢਾਂਗੇ। ਨਾ ਤਾਂ ਇਹਨਾਂ ਤੋਂ ਗੰਦਾ ਪਾਣੀ ਨਿਕਲਿਆ ਸਰਕਾਰਾਂ ਤੋਂ, ਨਾ ਇਹਨਾਂ ਤੋਂ ਪੀਣ ਵਾਲਾ ਪਾਣੀ ਦਿੱਤਾ ਗਿਆ। ਕੋਈ ਸਰਕਾਰਾਂ ਨੇ ਨਾ ਪੀਣ ਵਾਲਾ ਪਾਣੀ ਦਿੱਤਾ, ਨਾ ਗੰਦਾ ਪਾਣੀ ਕੱਢਿਆ।
ਕੋਈ ਹੱਲ ਨਹੀਂ ਕਰਿਆ ਜੀ ਸਾਡਾ, ਕੋਈ ਹੱਲ ਨਹੀਂ ਹੋ ਰਿਹਾ, ਨਾ ਪੀਣ ਵਾਲੇ ਦਾ ਹੋਇਆ, ਨਾ ਸਾਡਾ ਪਾਣੀ ਦੂਜੇ ਦਾ ਹੋਇਆ, ਸੀਵਰੇਜ ਵਾਲੇ ਦਾ।
ਗੰਦਾ ਪਾਣੀ ਆਉਂਦਾ?
ਜਮਾਂ ਗੰਦਾ ਪਾਣੀ ਆਉਂਦਾ ਜੀ।
ਨਾ ਜੀ, ਪੀਣ ਵਾਲਾ ਪਾਣੀ ਤੇ ਸਾਡੇ ਹਾਂ, ਸਾਨੂੰ ਬਿਮਾਰੀਆਂ ਬਹੁਤ ਲੱਗੀਆਂ।
ਉਹਦੇ ਨਾਲ
ਘਰ ਘਰ ਬਿਮਾਰ ਨੇ, ਘਰ ਘਰ ਮਰੀਜ਼ ਨੇ, ਘਰ ਘਰ ਮਰੀਜ਼ ਨੇ। ਕਰੀਏ
ਘਰ ਦੇ ਵਿੱਚ ਦੋ ਦੋ ਮਰੀਜ਼ ਪਏ ਆ ਜਾ ਕੇ।
ਕੱਲਾ ਕੱਲਾ ਕੱਲਾ
ਆ ਸਾਡਾ ਸਿਰੇ ਦੇ ਘਰ ਆ, ਸਾਰੀ ਕੰਧ ਡਿੱਗ ਪਈ, ਸਾਰਾ ਮਕਾਨ ਪੱਟ ਹਾਂ, ਉਰਾਂ ਸਾਰੀ ਕੰਧ ਡਿੱਗ ਪਈ।
ਘਰ ਹੀ ਡਿੱਗ ਪਿਆ।
6 ਸਾਲ ਹੋ ਗਏ ਮੇਰੇ ਬਾਹਰ ਚ ਪਾਣੀ ਖੜੇ ਨੂੰ। ਖੁਦ ਆਏ ਮੈਂ ਖੁਦ ਸਾਡੇ ਬਾਹਰ ਚ ਆਇਆ, ਮੈਂ ਹੱਥ ਖੜਾ ਕਰਕੇ ਖੜਾਇਆ ਉਹਨੂੰ, ਮੈਨੂੰ ਹੱਥ ਕਰਕੇ ਆਏ ਹੱਥ ਜੋੜ ਕੇ ਕਹੇਗਾ ਮਾਤਾ ਕੱਢਾਂਗੇ ਪਾਣੀ। ਮੁੜ ਕੇ ਮੂੰਹ ਨਹੀਂ ਦਿਖਾਇਆ ਉਹ ਬੰਦੇ ਨੇ।
ਆਇਆ ਨਹੀਂ ਕਦੇ?
ਨਾ ਨਾ, ਕਦੇ ਨਹੀਂ ਆਇਆ।
ਕਦੇ ਜੀ। ਵੋਟਾਂ ਲੈਣ ਵੇਲੇ ਆਉਂਦੇ, ਸਾਡੇ ਕੋਈ ਨਹੀਂ ਆਉਂਦਾ।
ਸਾਡੇ ਆਉਂਦੇ ਨੇ।
ਹੱਥ ਬੰਨ੍ਹਦੇ ਸਾਡੇ।
ਹੁਣ ਮਾਤਾ ਸਾਲ ਸਵਾ ਸਾਲ ਰਹਿ ਗਿਆ ਵੋਟਾਂ ਲੈਣ, ਫੇਰ ਆਉਣਗੇ ਤੁਹਾਡੇ ਕੋਲ, ਉਦੋਂ ਕੀ ਕਹੋਗੇ?
ਹੁਣ ਅਸੀਂ ਤਾਂ ਕਾਲੀਆਂ ਝੰਡੀਆਂ, ਕਾਲੀਆਂ ਝੰਡੀਆਂ,
ਇਹੀ ਖਾਨਾ ਜੀ,
ਕਾਲੀਆਂ ਝੰਡੀਆਂ ਲਾਵਾਂਗੇ। ਅਸੀਂ ਤਾਂ ਜਮਾ ਵੋਟਾਂ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ।
ਅਸੀਂ ਵੋਟਾਂ ਪਾਈਏ ਨਾ ਅਸੀਂ ਵੜਨ ਦਈਏ, ਅਸੀਂ ਨਹੀਂ ਵੜਨ ਦਿੰਦੇ। ਅਸੀਂ
ਕੱਲੇ ਜਾਣੇ ਦੋ ਦੋ ਜਵਾਕ ਨੇ ਜੀ, ਕੱਲੇ ਕੱਲੇ ਜਾਣੇ ਕੰਮ ਵਾਲੇ ਨੇ, ਉਹ ਆ ਧਰਨੇ ਤੇ ਬਹਿ ਗਏ। ਅੱਗੇ ਖਾਈਏ ਕਿੱਥੋਂ ਜੀ ਅਸੀਂ? ਸਰਕਾਰਾਂ ਦੇਣਗੀਆਂ ਸਾਨੂੰ ਖਾਣ ਨੂੰ? ਅੱਜ ਸਰਕਾਰਾਂ ਖਾਣ ਨੂੰ ਦੇਣਗੀਆਂ ਸਾਨੂੰ? ਅਸੀਂ ਕੱਲੇ ਘਰ ਪਾਟੇ ਪਏ ਨੇ, ਘਰ ਡਿੱਗੇ ਪਏ ਨੇ, ਤਾਂ ਕਿਹੜੀ ਸਰਕਾਰ ਦੇਊਗੀ ਸਾਨੂੰ ਖਾਣ ਨੂੰ? ਹੈ
ਸਾਡੇ ਘਰ ਪਾਟੇ ਪਏ, ਕੋਈ
ਮੰਗ ਕੇ ਪਵਾਈਆਂ ਸੀ ਵੋਟਾਂ ਵੀ ਪਾਓ ਬਦਲਾਅ ਆਊਗਾ, ਪਰ ਸਾਡੀਆਂ ਵੋਟਾਂ ਪਾਈਆਂ ਹੋਈਆਂ ਇਹਨੇ ਖੇਚ ਪਾਤੀਆਂ। ਅਸੀਂ ਐਂ ਕਹਿੰਦੇ ਸੀ ਵੀ ਸਾਡਾ ਕੁਝ ਬਣ ਜੂਗਾ, ਸਾਡੇ ਬੱਚਿਆਂ ਦਾ ਕੁਝ ਬਣੂਗਾ, ਸਾਡੇ ਜਵਾਕਾਂ ਨੂੰ ਨੌਕਰੀਆਂ ਦੇਣਗੇ, ਪਰ ਨੌਕਰੀਆਂ ਕਿਹੜੀਆਂ ਦੇਣੀਆਂ ਨੇ? ਸਾਨੂੰ ਤਾਂ ਪਾਣੀ 'ਚ ਡੋਬਤਾ, ਮੁੜ ਕੇ ਆਈ ਨਹੀਂ ਗਏ।
ਗੰਦੇ ਪਾਣੀ 'ਚ ਡੋਬਤਾ ਸਾਨੂੰ, ਸਾਰਾ ਪਿੰਡ ਡੁੱਬਿਆ ਜੀ। ਅੱਜ ਦੀ ਘੜੀ ਕਿਤੇ ਮਰਜ਼ੀ ਪਾਣੀ 'ਚ ਖੜਾ ਕੇ ਸਾਡਾ
ਕਰਕੇ ਬੱਚਾ ਰਮਦਾਸੀਆਂ ਦੇ ਘਰ ਖਾਸ ਕਰਕੇ ਸਾਰਾ ਬੇੜਾ ਡੁੱਬਿਆ ਹੋਇਆ ਸਾਡਾ, ਸਾਰਾ ਬੇੜਾ। ਕੋਈ ਪਿੰਡ 'ਚ ਸੁੱਕੇ ਹੈਗੇ ਨੇ ਸਾਡਾ ਬੇੜਾ।
ਕੋਈ ਘਰ ਨਹੀਂ ਹੈਗਾ।
ਲੋਕ ਨੇ ਜੀ, ਜਿਹੜੇ ਲੋਕ ਨੇ, ਅਸੀਂ ਇਹਨਾਂ ਨੂੰ ਤੰਗ ਕਰਕੇ ਰਾਜੀ ਨੇ, ਆਪਦੇ ਭੈਣ ਭਾਈ ਨੇ। ਕੀ ਕਰੀਏ ਫਿਰ ਅੱਕੇ ਅਸੀਂ ਕੀ ਕਰੀਏ? ਕੀ ਕਰੀਏ ਅਸੀਂ ਅੱਕੇ? ਅਸੀਂ ਐ ਤਾਂ ਦੱਸੋ ਵੀ ਕੀ ਕਰੀਏ।
ਵੀਰ ਮਾਈਸਰਖਾਨੇ ਵਾਲਾ ਸਾਡੇ ਸੰਤਿਆਂ ਨੇ ਛੱਪੜ ਤੇ ਖੜ ਕੇ ਵੋਟਾਂ ਮੰਗਣ ਵੇਲੇ ਕਹਿੰਦਾ ਇੱਥੇ ਟਿੱਪ ਪਾਣੀ ਦੀ ਨਹੀਂ ਹੋਇਆ ਕਰੂਗੀ ਗਲੀਆਂ 'ਚ। ਹੁਣ ਉਸ ਟਾਈਮ ਉਹ ਵੋਟਾਂ ਲੈ ਗਿਆ ਜੀ, ਮੁੜ ਕੇ ਦਿਖਾਈ ਨਹੀਂ ਦਿੱਤਾ, ਨਾ ਤਾਂ ਸੰਤਿਆਂ ਦੇ ਕੋਲੇ ਆਇਆ। ਉਸ ਹੁਣ ਦੇ ਟਾਈਮ ਦੇਖੋ ਜੀ, ਉੱਥੇ ਮਰਗਤ ਹੋਈ ਸਰ ਮੇਰੇ ਤਾਏ ਜੀ ਦੀ, ਡੈੱਡ ਬੋਡੀ ਰੇਹੜੀ 'ਚ ਪਾ ਕੇ ਲੈ ਕੇ ਗਏ ਆ ਜੀ। ਉੱਥੋਂ ਕੋਈ ਰਿਸ਼ਤੇਦਾਰ ਨਹੀਂ ਆਇਆ ਜੀ। ਉਹ ਅੱਜ ਉਹਨਾਂ ਦੇ ਫੁੱਲ ਚੁਗੇ ਗਏ ਜੀ। ਐਡਾ ਐਡਾ ਪਾਣੀ ਹੈ ਜੀ, ਬੁਰਾ ਹਾਲ ਹੋਇਆ ਪਿਆ ਜੀ ਸਾਡਾ। ਤੇ ਘਰ ਜੀ 50 ਘਰ ਡੁੱਬੇ ਪਏ ਆ ਜੀ ਉੱਥੇ ਜੀ। ਹਾਂ, 50 ਤੋਂ 100 ਵੱਧ ਹੋਊਗਾ ਜੀ, ਤੁਸੀਂ ਜਾ ਕੇ ਦੇਖ ਲਓ ਜੀ ਸਾਰਾ।
ਕੋਈ ਨਹੀਂ, ਸਾਰਾ ਵਿਹੜਾ ਡੁੱਬਿਆ ਹੋਇਆ।
ਪ੍ਰਸ਼ਾਸਨ ਆਉਂਦਾ, ਜਿਵੇਂ ਅੱਜ ਵੀ ਤੁਹਾਡੇ ਨਾਲ ਗੱਲ ਕਰਨ ਆਉਣਗੇ, ਵਾਰ-ਵਾਰ ਆਉਂਦੇ ਆ, ਕਈ ਵਾਰ ਧਰਨਾ ਲਾਇਆ, ਪਰ ਸੁਣਵਾਈ ਕਿਉਂ ਨਹੀਂ ਕਰਦੇ? ਆ ਕੇ ਮੁੜ ਜਾਂਦੇ ਆ ਵਾਰ-ਵਾਰ।
ਸਾਰੇ ਖਾਣ ਦੇ ਨੇ, ਕੋਈ ਨਹੀਂ ਗਰੀਬਾਂ ਦਾ, ਕੋਈ ਨਹੀਂ ਅਮੀਰਾਂ ਦੇ ਨੇ ਸਾਰੇ, ਕੋਈ ਨਹੀਂ ਬਣਦਾ ਸਾਡਾ।
ਤਨਖਾਹਾਂ ਲੈ ਕੇ ਘਰੇ ਬਹਿ ਜਾਂਦੇ ਨੇ, ਸਾਡੀ ਗੱਲ ਕਿਹਨੇ ਸੁਣਨੀ ਆ? ਇਹ ਤਾਂ ਮਿੱਠੀਆਂ ਗੋਲੀਆਂ ਦੇ ਜਾਂਦੇ ਨੇ।
ਇਹੀ ਮੈਸਰਖਾਨੇ ਵਾਲੇ ਨੇ ਇੱਕ ਥਾਪੜੀ ਸੀਗੀ, ਕਹਿੰਦਾ ਜੇ ਇੱਥੇ ਪਾਣੀ ਖੜ ਜੇ ਧੁੱਪ, ਮੇਰੇ ਕੋਲੇ ਆ ਕੇ ਮੰਜੇ ਤੇ ਬਹਿੰਦਾ ਰਿਹਾ ਇਹੀ ਮੈਸਰਖਾਨੇ ਵਾਲਾ। ਕਹਿੰਦਾ ਨਾ ਅਸੀਂ ਤੂੰ ਮੇਰੇ ਨਾਲ ਵੋਟਾਂ ਨੂੰ ਚੱਲ, ਅਸੀਂ ਆਹ ਕਰਾਂਗੇ ਬਾਹ ਕਰਾਂਗੇ। ਮੁੜ ਕੇ ਮੈਂ ਇੱਕ ਦਿਨ ਬਾਗੇ ਅਸੀਂ ਵੀ ਜਾਂ ਪਾਣੀ ਉਹ ਹੋਇਆ ਪਿਆ, ਮਹਾ ਜੇ ਉੱਥੇ ਗਏ, ਮੈਂ ਪਾਣੀ ਉਹ ਕਰਨਾ ਹੈ। ਮਹਾ ਤੇਰੇ ਤਾਂ ਆਪਦੇ ਪਾਣੀ ਬਾਹਰ ਚ ਪਾਣੀ ਖੜਾ, ਸਾਡਾ ਪਾਣੀ ਕਰੇਗਾ।
ਐਮਐਲਏ ਦੇ ਬਾਹਰ ਚ ਪਾਣੀ ਖੜਾ?
ਹਾਂ, ਐਮਐਲਏ ਦੇ ਬਾਹਰ ਚ ਪਾਣੀ ਖੜਾ। ਤੂੰ ਸਾਡਾ ਕੀ ਕਰੇਗਾ? ਤੂੰ ਆਪ ਦਾ ਨਹੀਂ ਪਾਣੀ ਕਰ ਸਕਦਾ। ਕਹਿੰਦਾ ਕਿ ਮੈਂ ਐਂ ਕਰੂੰਗਾ, ਬਾਹ ਕਰੂੰਗਾ, ਮੁੜ ਕੇ ਸਾਡੇ ਪਿੰਡ 'ਚ ਨਹੀਂ ਵੜਿਆ ਜੀ।
ਪਿੰਡ 'ਚ ਨਹੀਂ ਆਇਆ?
ਨਹੀਂ ਜੀ।
ਹੁਣ ਵੋਟਾਂ ਵੇਲੇ ਆਊਗਾ, ਸਾਲ ਕਰਾਏਗਾ।
ਵੋਟਾਂ ਵੇਲੇ ਤਾਂ ਫਿਰ ਅਸੀਂ ਤਾਂ ਕੋਈ ਵੀ ਪਾਰਟੀ ਆ ਜੇ ਜੀ, ਅਸੀਂ ਤਾਂ ਮਗਰ ਪਾਵਾਂਗੇ।
ਹੁਣ ਤਾਂ ਮਗਰ ਪਾਵਾਂਗੇ ਜੀ, ਕੋਈ ਆ ਜੇ, ਐਮਐਲਏ ਵਾਲਾ ਆ ਜੇ, ਕੋਈ ਮਰਜ਼ੀ ਆ ਜੇ, ਹੁਣ ਤਾਂ ਮਗਰ।
ਬੜਾ ਬੁਰਾ ਹਾਲ ਆ ਬਈ ਯਾਰ। ਅੱਜ ਅਸੀਂ ਸਵੇਰੇ ਸਕੂਲ ਗਏ ਹਨਾ, ਲੰਘਣ ਨੂੰ ਥਾਂ ਨਹੀਂ ਸੀ, ਅਸੀਂ ਆਪ ਲਾਂਘਾ ਬਣਾ ਕੇ ਸਕੂਲ 'ਚ ਗਏ ਆਂਗੇ ਆਪ ਦੇ।
ਪਾਣੀ ਕਿਹੜਾ ਪਾਣੀ
ਚੱਕ ਕੇ, ਹਾਂ, ਲਾਂਘਾ ਬਣਾਇਆ ਫੇਰ ਸਕੂਲ ਗਏ ਆਂਗੇ।
ਇੱਟਾਂ ਕਰਕੇ ਸਕੂਲ ਗਏ ਆ ਜੀ, ਆਪ ਇੱਟਾਂ ਚੱਕ ਕੇ ਜੀ। ਬੂਟ ਲਾ ਕੇ ਗਏ ਆ ਜੀ, ਬੂਟ ਬੈਗ 'ਚ ਪਏ ਆ ਜੀ। ਜੇ ਬੂਟ ਨਾ ਪਾ ਕੇ ਜਾਵਾਂਗੇ ਸਾਰੇ ਗਾਲਾਂ ਦੇਣਗੇ ਜੀ।
ਤੇਜ਼ਾਬ ਵਰਗਾ ਪਾਣੀ ਹੈ ਜੀ।
ਤੇਜ਼ਾਬ ਵਰਗਾ ਪਾਣੀ ਹੈ ਜੀ।
ਜਮਾ ਤੇਜ਼ਾਬ ਵਰਗਾ ਪਾਣੀ ਹੈ, ਬੜਾ ਸੜਿਆ ਪਾਣੀ ਹੈ।
ਪੈਂਟ ਇੱਥੋਂ ਗੋਡਿਆਂ ਤੋਂ ਮੋੜ ਕੇ ਜਾਂਦੇ ਜੀ।
ਉਹੀ ਤਾਂ ਗੱਲ ਹੈ ਜੀ। ਆਪ ਇੱਟਾਂ ਧਰੀਆਂ ਜੀ, ਇੱਟਾਂ ਧਰ ਧਰ ਕੇ ਨਾਂਗਾ ਬਣਾ ਕੇ ਫੇਰ ਗਏ।
ਸਾਰੀਆਂ ਕਲਾਸਾਂ ਡੁੱਬੀਆਂ ਪਈਆਂ, ਜਮੀ ਥਾਂ ਨਹੀਂ ਹੈਗਾ ਕਿਤੇ ਵੀ
ਸਕੂਲ 'ਚ ਵੀ ਲੱਗ ਲੱਗ ਪਾਣੀ ਖੜਾ ਜੀ।
ਸਕੂਲਾਂ ਦਾ ਵੀ ਬੁਰਾ ਹਾਲ ਹੈ।
ਇੱਕ ਇੱਕ ਕਲਾਸ 'ਚ ਕਿੰਨੇ ਕਿੰਨੇ 80 80 ਜਵਾਕ ਬਿਠਾਇਆ, ਅੱਧੇ ਜਵਾਕ ਥੱਲੇ ਪਾਏ ਆ।
ਅਧਿਆਪਕ ਸਾਰੇ ਆਉਂਦੇ ਆ ਪਾਣੀ ਕਰਕੇ?
ਆਉਂਦੇ ਆ, ਅਧਿਆਪਕ ਵੀ ਆਉਂਦੇ ਆ, ਸਾਰੇ ਆਉਂਦੇ ਆ।
ਨਾਂਗਾ ਕਰਕੇ ਫੇਰ ਲੰਘਾਇਆ ਜੀ ਗਾਹਾਂ।
ਠੀਕ ਹੈ, ਉਹ ਤੁਸੀਂ ਬਣਾਇਆ ਰਾਂਗਾ?
ਹਾਂਜੀ, ਨਾਂਗਾ ਅਸੀਂ ਬਣਾਇਆ
ਇੱਟਾਂ ਰੱਖੀਆਂ ਸਾਰੇ ਬੱਟੇ ਬੁੱਟੇ ਰੱਖ ਕੇ ਫੇਰ ਲਾਂਘਾ ਬਣਾਇਆ।
ਇਹ ਭਗਵੰਤ ਮਾਨ ਤਾਂ ਕਹਿੰਦਾ ਸੀ ਮੈਂ ਸਕੂਲਾਂ ਦਾ ਪੂਰਾ ਵਧੀਆ ਕੰਮ ਕਰੂੰ, ਮੈਂ ਬੱਚਿਆਂ ਨੂੰ ਐ ਕਰੂੰ। ਕਿਹੜਾ ਕਰਿਆ ਸਕੂਲਾਂ 'ਚ? ਜਾ ਕੇ ਦੇਖੋ ਅੱਜ ਦੇ ਟਾਈਮ 'ਚ, ਅੱਜ ਦੇ ਟਾਈਮ 'ਚ ਜਾ ਕੇ ਦੇਖੋ ਸਕੂਲ ਜਵਾਕ ਨਾ।
ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਇਹੀ ਸਕੂਲਾਂ ਵਿੱਚ ਤਾਂ ਤੁਹਾਡੇ
ਕੁਛ ਨਹੀਂ ਡੁੱਬਿਆ ਵਾ ਜਮੀ, ਤੈਰਨ ਵਾਲਾ ਕੰਮ, ਕਿਸ਼ਤੀਆਂ ਛੱਡਣ ਵਾਲਾ ਕੰਮ ਹੋਇਆ ਪਿਆ ਸਕੂਲ 'ਚ।
ਕੁਛ ਨਹੀਂ ਆਇਆ ਜੀ। ਮਾਸਟਰਾਂ ਨੂੰ ਅਸੀਂ ਤਾਂ ਮਾਸਟਰਾਂ ਨੂੰ ਵੀ ਆਪ ਨਾਂਗਾ ਕਰਕੇ ਇੱਟਾਂ ਧਰ ਕੇ ਫੇਰ ਮਾਸਟਰ ਲੰਘਾਏ ਆ ਜੀ ਸਕੂਲ 'ਚ।
ਉਹਨਾਂ ਨੇ ਪੜਾਇਆ ਜੀ ਸਾਨੂੰ।
ਹਾਂਜੀ।
ਤਾਂ ਗੱਲਬਾਤ ਕੀਤੀ ਮੌੜ ਕਲਾਂ ਦੇ ਵਾਸੀਆਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਸਾਰਾ ਪਿੰਡ ਉਹਨਾਂ ਦਾ ਡੁੱਬਿਆ ਹੋਇਆ, ਸਾਰੇ ਲੋਕ ਔਖੇ ਨੇ ਜੀ ਬਈ।
ਇੱਕ ਬਾਈ ਜੀ ਧੰਨਵਾਦ ਤੁਹਾਡਾ ਲੋਕ ਆਵਾਜ਼ ਦਾ, ਤੁਸੀਂ ਸਾਡੀ ਆਵਾਜ਼ ਸੁਣੀ। ਇੱਕ ਬੇਨਤੀ ਹੈ ਜੀ, ਤੁਸੀਂ ਜ਼ਰੂਰ ਸਾਡੀ ਆਵਾਜ਼ ਤਾਂ ਤੱਕ ਪਹੁੰਚਾਓ, ਤੁਹਾਡੇ ਜਰੀਏ ਸਾਡੀ ਆਵਾਜ਼ ਤਾਂ ਤੱਕ ਪਹੁੰਚ ਸਕਦੀ ਆ। ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਸੀਂ ਸਾਰਾ ਦੇਖ ਲਿਆ, ਬਹੁਤ ਬੁਰਾ ਹਾਲ ਹੈ ਜੀ। ਧੰਨਵਾਦ।
ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਲਗਾਤਾਰ ਜਿਹੜਾ ਪਿੰਡ ਦੇ ਹਾਲਾਤ ਨੇ। ਮੌੜ ਕਲਾਂ ਪਿੰਡ ਦਾ ਜਿਹੜਾ ਸਾਰਾ ਪਿੰਡ ਆ ਉਹ ਡੁੱਬਿਆ ਹੋਇਆ, ਘਰ ਡੁੱਬੇ ਹੋਏ ਆ, ਸਕੂਲ ਡੁੱਬੇ ਹੋਏ ਆ, ਹਸਪਤਾਲ ਡੁੱਬੇ ਹੋਏ ਆ, ਹਰ ਇੱਕ ਚੀਜ਼ ਆ ਜਿਹੜੀ ਉਹ ਡੁੱਬੀ ਹੋਈ ਹੈ। ਤਾਂ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਕਿ ਕੀ ਹੋਊਗਾ, ਕਿਉਂਕਿ ਧਰਨੇ ਇਹਨਾਂ ਨੇ ਕਈ ਵਾਰ ਲਾ ਲਏ ਗਏ ਆ, ਪਰ
ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਬਹਿ ਜਾਓ।
ਐਮਐਲਏ ਨੂੰ ਵੀ ਕਿਹਾ ਕਿ ਹੁਣ ਜੇਕਰ ਉਹ ਪਿੰਡਾਂ ਵਿੱਚ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੇਰਾਂਗੇ, ਵੜਨ ਨਹੀਂ ਦੇਣਾ। ਤਾਂ ਹੋਰ ਦਿਖਾਉਂਦੇ ਰਹਾਂਗੇ ਤਸਵੀਰਾਂ, ਦੇਖਦੇ lok ਆਵਾਜ਼ ਟੀਵੀ। ਧੰਨਵਾਦ।